PEER BANDGI ਸੱਤ ਸੌ ਛਿਆਸੀ ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ peeran da hawan ਕਿਵੇਂ ਕਰ ਸਕਦੇ ਹਾਂ ਤੇ ਇਸ ਦੀ ਕੀ ਵਿਧੀ ਹੈ। ਸੋ ਵੀਡੀਓ ਨੂੰ ਅੰਤ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਸੁਣਨਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੇ ਸਾਧ ਸੰਗਤ ਜੀਓ, ਪੀਰਾਂ ਦੇ ਹਵਨ ਤਿੰਨ ਪ੍ਰਕਾਰ ਦੇ ਹੁੰਦੇ ਹਨ। ਇਹ ਹਵਨ ਤੁਸੀਂ lakh data peer ji ਦੇ ਲਈ, gouspak peer ji ਦੇ ਲਈ ਅਤੇ khwajapeer ji ਦੇ ਲਈ ਕਰ ਸਕਦੇ ਹੋ। ਇਹ ਹਵਨ ਇੱਕੋ ਤਰ੍ਹਾਂ ਦੇ ਹੁੰਦੇ ਹਨ, ਭਾਵ ਇੱਕੋ ਤਰ੍ਹਾਂ ਹੀ ਕਰ ਸਕਦੇ ਹੋ, ਪਰ ਇਹ ਹਵਨ ਤੁਸੀਂ ਤਿੰਨ ਵਸਤਾਂ ਲਈ ਕਰ ਸਕਦੇ ਹੋ। ਪਹਿਲਾ, ਰੁੱਸੇ ਹੋਏ ਪੀਰ ਨੂੰ ਮਨਾਉਣ ਦੇ ਲਈ, ਦੂਜਾ, ਪੀਰ ਜੀ ਨੂੰ ਖੁਸ਼ ਕਰਨ ਦੇ ਲਈ, ਤੀਜਾ, ਤੁਸੀਂ ਆਪਣੇ ਘਰ ਤੇ ਪਹਿਰਾ ਲਗਾਉਣ ਦੇ ਲਈ ਕਰ ਸਕਦੇ ਹੋ। ਸੰਗਤ ਨੂੰ ਇਹ ਹਵਨ ਤੁਸੀਂ ਵੀਰਵਾਰ, ਸ਼ੁੱਕਰਵਾਰ ਅਤੇ ਐਤਵਾਰ ਇਹਨਾਂ ਵਿੱਚੋਂ ਕਿਸੇ ਵੀ ਦਿਨ ਕਰਵਾ ਸਕਦੇ ਹੋ। ਸੰਗਤ ਜੀ, ਪੀਰਾਂ ਦੇ ਹਵਨ ਲਈ ਜੋ ਵਰਤੀ ਜਾਣ ਵਾਲੀ ਸਮੱਗਰੀ ਸਾਬਤ ਚਾਵਲ, ਭਾਵ ਟੁੱਟੇ ਹੋਏ ਨਾ ਹੋਣ, ਤੇ ਇਹ ਤੁਸੀਂ ਆਪਣੀ ਸਮਰੱਥਾ ਅਨੁਸਾਰ ਭਾਵ ਆਹੁਤੀ ਦੇਣ ਲਈ ਇਹ ਆਹੁਤੀ ਦੀ ਹਿੰਦੂ ਧਰਮ ਦੇ ਹਵਨ ਵਿੱਚ ਇੱਕ ਸੌ ਅੱਠ ਵਾਰ ਅਤੇ ਪੀਰਾਂ ਦੇ ਹਵਨ ਵਿੱਚ ਇੱਕ ਸੌ ਇੱਕ ਵਾਰ ਦੇਣੀ ਹੁੰਦੀ ਹੈ। ਜੇਕਰ ਤੁਸੀਂ ਪੀਰ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਚਾਵਲ ਦੀ ਵੱਧ ਮਾਤਰਾ ਰੱਖਣੀ ਹੈ। ਜੇਕਰ ਤੁਸੀਂ ਕਿਸੇ ਦੀ ਕਾਟ ਭਾਵ ਘਰ ਤੇ ਪਹਿਰਾ ਲਾਉਣਾ ਹੈ ਜਾਂ ਫਿਰ ਕਾਲੇ ਇਲਮ ਨੂੰ ਕਾਟ ਕਰਨਾ ਹੈ ਤਾਂ ਤੁਸੀਂ ਕਾਲੇ ਤਿਲਾਂ ਦੀ ਵੱਧ ਮਾਤਰਾ ਰੱਖਣੀ ਹੈ। ਯਾਦ ਰਹੇ, ਇਹ ਤਿਲ ਪਿਓਰ ਕਾਲੇ ਹੋਣੇ ਚਾਹੀਦੇ ਹਨ। ਇਸ ਵਿੱਚ ਕੁਝ ਵੀ ਚਿੱਟਾ ਤਿਲ ਜਾਂ ਹੋਰ ਕਿਸੇ ਪ੍ਰਕਾਰ ਦੀ ਸਮੱਗਰੀ ਨਹੀਂ ਮਿਲੀ ਹੋਣੀ ਚਾਹੀਦੀ। ਸਾਡੇ ਕਹਿਣ ਦਾ ਭਾਵ, ਜੇ ਤੁਸੀਂ ਕਾਲੇ ਇਲਮ ਦੀ ਕਾਟ ਕਰਨੀ ਹੈ ਤਾਂ ਤੁਸੀਂ ਕਾਲੇ ਤਿਲਾਂ ਦੀ ਵੱਧ ਮਾਤਰਾ ਰੱਖਣੀ ਹੈ ਤੇ ਚਾਵਲਾਂ ਦੀ ਮਾਤਰਾ ਅੱਧੀ ਰੱਖਣੀ ਹੈ। ਜੇਕਰ ਤੁਸੀਂ ਪੀਰਾਂ ਨੂੰ ਪ੍ਰਸੰਨ ਕਰਨਾ ਹੈ ਤਾਂ ਚਾਵਲਾਂ ਦੀ ਮਾਤਰਾ ਵੱਧ ਰੱਖਣੀ ਹੈ ਤੇ ਤਿਲਾਂ ਦੀ ਮਾਤਰਾ ਘੱਟ ਰੱਖਣੀ ਹੈ। ਉਸ ਵਿੱਚ ਤੁਸੀਂ ਜੌਂ ਮਿਲਾ ਲੈਣੇ ਹਨ ਅਤੇ ਦੇਸੀ ਖੰਡ ਮਿਲਾ ਲੈਣੀ ਹੈ। ਇਸੇ ਵਿੱਚ ਹੀ ਤੁਸੀਂ ਥੋੜ੍ਹੀ ਜਿਹੀ ਮਾਤਰਾ ਵਿੱਚ ਗੁੱਗਲ ਧੂਫ ਅਤੇ ਲੋਬਾਲ ਦੀ ਮਾਤਰਾ ਵੱਧ ਰੱਖਣੀ ਹੈ। ਲੌਂਗ ਇਲਾਇਚੀ ਵੀ ਮਿਲਾਉਣੀ ਹੈ। ਸਮੱਗਰੀ ਦੁਬਾਰੇ ਦੱਸ ਦਿੰਦੇ ਹਾਂ: ਸਾਬਤ ਚਾਵਲ, ਕਾਲੇ ਤਿਲ, ਜੌਂ, ਦੇਸੀ ਖੰਡ, ਗੁੱਗਲ ਅਤੇ ਲੋਬਾਲ।
ਤੇ ਲੌਂਗ ਅਤੇ ਇਲਾਇਚੀ। ਸੰਗਤ ਜੀ, ਪੀਰਾਂ ਦੇ ਹਵਨ ਵੇਲੇ ਦੇਸੀ ਘੀ ਦੀ ਵਰਤੋਂ ਨਹੀਂ ਕਰਨੀ, ਸਿਰਫ ਅਤੇ ਸਿਰਫ ਸਰ੍ਹੋਂ ਦੇ ਤੇਲ ਦੀ ਹੀ ਵਰਤੋਂ ਕਰਨੀ ਹੈ, ਭਾਵ ਉਸ ਦੀ ਹੀ ਆਹੂਤੀ ਦੇਣੀ ਹੈ। ਚਾਹੇ ਤੁਸੀਂ khwajapeer ji ਦਾ ਹਵਨ ਕਰੋ, ਚਾਹੇ lakh data peer ji ਦਾ ਹਵਨ ਕਰੋ, ਚਾਹੇ gouspak peer ji ਦਾ ਹਵਨ ਕਰੋ, ਤੁਸੀਂ ਇਹੀ ਸਮੱਗਰੀ ਵਰਤਣੀ ਹੈ ਤੇ ਪਾਣੀ ਦਾ ਲੋਟਾ ਜ਼ਰੂਰ ਆਪਣੇ ਕੋਲ ਰੱਖ ਲੈਣਾ ਹੈ ਅਤੇ ਸਾਬਰੀ ਵਿੱਦਿਆ ਦੀ ਵਰਤੋਂ ਕਰਨੀ ਹੈ ਤੇ ਸਵਾਹਾ ਜ਼ਰੂਰ ਬੋਲਣਾ ਹੈ। ਅਖੀਰ ਵਿੱਚ ਤੁਸੀਂ ਉਸ ਹਵਨ ਵਿੱਚ ਸੁੱਕਾ ਨਾਰੀਅਲ ਜ਼ਰੂਰ ਪਾਉਣਾ ਹੈ। ਉਸ ਨਾਰੀਅਲ ਨੂੰ ਪਹਿਲਾਂ ਤੁਸੀਂ ਆਪਣੇ ਸਿਰ ਤੋਂ ਜਾਂ ਫਿਰ ਜਿਸ ਲਈ ਹਵਨ ਕਰ ਰਹੇ ਹੋ ਉਸਦੇ ਸਿਰ ਉੱਤੋਂ ਸੱਤ ਵਾਰ ਛੁਆ ਕੇ ਪਾਉਣਾ ਹੈ। ਜੇਕਰ ਤੁਸੀਂ ਘਰ ਲਈ ਹਵਨ ਕਰਵਾ ਰਹੇ ਹੋ ਤਾਂ ਘਰ ਵਿੱਚ ਘੁਮਾ ਕੇ ਨਾਰੀਅਲ ਦੇ ਖੰਮਣੀ ਬੰਨ੍ਹ ਕੇ ਹਵਨ ਵਿੱਚ ਦੇਣੀ ਹੈ। ਜੇਕਰ ਤੁਸੀਂ ਹਵਨ ਪੀਰ ਜੀ ਨੂੰ ਖੁਸ਼ ਕਰਨ ਲਈ ਕਰ ਰਹੇ ਹੋ ਤਾਂ ਇਸ ਵਿੱਚ ਪੰਜ ਡਰਾਈ ਫਰੂਟ ਮਿਲਾ ਲੈਣੇ ਹਨ ਤੇ ਬੇਨਤੀ ਫਰਿਆਦ ਕਰਨੀ ਹੈ ਕਿ ਹੇ ਮਾਲਕ, ਹਵਨ ਕਰਦਿਆਂ ਸਾਡੇ ਤੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਆਪਣਾ ਬੱਚਾ ਸਮਝ ਕੇ ਮਾਫ ਕਰ ਦੇਣਾ, ਸਾਡੇ ਤੇ ਰਹਿਮਤ ਕਰਨਾ। ਅਖੀਰ ਵਿੱਚ ਪੀਰਾਂ ਦੇ ਹਵਨ ਤੋਂ ਚਾਵਲਾਂ ਦੀ ਵਰਤੋਂ ਕਰਨੀ ਹੈ, ਭਾਵ ਜਦੋਂ ਭੋਗ ਲਵਾਉਣਾ ਉਸ ਸਮੇਂ ਤੁਸੀਂ ਚਾਵਲ ਦਾ ਹੀ ਭੋਗ ਲਵਾਉਣਾ ਹੈ ਅਤੇ ਇੱਕ ਸੌ ਇੱਕ ਵਾਰੀ ਜਾਪ ਕਰਨਾ ਹੈ। ਸੰਗਤ ਜੀ, ਤੁਸੀਂ ਪੀਰਾਂ ਦੇ ਹਵਨ ਵਿੱਚ ਇਹੀ ਸਮੱਗਰੀ ਵਰਤਣੀ ਹੈ, ਹੋਰ ਕਿਸੇ ਸਿਸਟਮ ਵਿੱਚ ਨਹੀਂ ਫਸਣਾ ਹੈ ਅਤੇ ਪੀਰਾਂ ਤੇ ਜ਼ਰੂਰ ਵਿਸ਼ਵਾਸ ਕਰਨਾ ਹੈ ਅਤੇ peeran da hawan ਆਪਣੇ ਮਨ ਔਰ ਤਨ ਨਾਲ ਹੀ ਕਰਨਾ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।